ਸਰ ਮੈਂ ਇਹ ਚੈੱਕ ਕੀਤਾ ਮੈਨੂੰ ਪਤਾ ਲੱਗਾ ਵੀ ਕਰੀਬ 24-2500 ਸ਼ਾਪ ਸ਼ੋਅਰੂਮ ਆਪਣਾ ਨੰਗਲਿਆ ਨੰਗਲ ਚ ਹੈਗੀ ਆ ਔਰ ਪ੍ਰਧਾਨ ਜਿੱਦਨੇ ਵਪਾਰ ਮੰਡਲ ਵੀ 5 ਤੋਂ 7 ਨੇ ਪ੍ਰਧਾਨ ਲੈ ਤੇ ਤਕਰੀਬਨ ਸਿਰਫ ਦੋ ਹੀ ਏਰੀਆ ਦੇ ਵਿੱਚ ਚੌਕੀਦਾਰ ਲੱਗੇ ਪਾਏ ਗਏ ਨੇ ਕਾਫੀ ਏਰੀਆ ਜਿਹੜਾ ਬਹੁਤ ਵੱਡਾ ਸ਼ਹਿਰ ਆ ਆਪਣਾ ਚੌਕੀਦਾਰਾਂ ਤੋਂ ਬਿਨਾਂ ਸੁਨਣਾ ਉਥੇ ਪੁਲਿਸ ਤੇ ਆਪਾਂ ਲਗਾਈਦੀ ਆ ਹੋਰ ਵੀ ਵਧਾ ਰਹੇ ਆ ਪਰੰਤੂ ਮੇਰੀ ਸਾਰੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਆ ਕਿ ਜਿੱਥੇ-ਜਿੱਥੇ ਵੀ ਜਿੰਨੀ-ਜਿੰਨੀ ਏਰੀਆ ਦਾ ਕਲਚਰ ਹੈਗਾ ਲਾਉਣ ਦਾ ਕਿ ਚੌਕੀਦਾਰਾ ਜਿਹੜਾ ਸਿਸਟਮ ਉਹਨੂੰ ਬੰਦ ਨਾ ਕੀਤਾ ਜਾਵੇ ਜਿਵੇਂ ਧਾਰਮਿਕ ਸਥਾਨ ਨੇ ਉੱਥੇ ਸੀਸੀਟੀਵੀ ਔਰ 24 ਘੰਟੇ ਜਿਹੜੇ ਸੇਵਾਦਾਰ ਨੇ ਉਹ ਰਹਿਣੇ ਯਕੀਨੀ ਬਣਾਏ ਜਾ ਰਹੇ ਆ ਇਸੇ ਕਰਕੇ ਦੁਕਾਨਾਂ 'ਚ ਮਾਰਕੀਟ ਦੇ ਵਿੱਚ ਚੌਕੀਦਾਰ ਜਿਹੜੇ ਨੇ ਉਹ ਜ਼ਰੂਰ ਲਗਾਏ ਜਾਣ ਛੋਟੇ ਜੇ ਕੋਈ 100 200 50 ਰੁਪਏ ਜਿਹੜੀ ਆ ਉਹ ਵਿੱਚ ਦੇਣ ਦਾ ਉਹ ਉੱਥੋਂ ਉਹ ਜਿਹੜਾ ਹੱਥ ਨਾ ਘੁੱਟਿਆ ਜਾਵੇ। ਦੂਸਰੀ ਗੱਲ ਸਰ ਇਹ ਆ ਕਿ ਜਿਹੜਾ ਆਪਣਾ ਸ਼ਹਿਰ ਦੇ ਵਿੱਚ ਕੋਈ ਖਾਸ ਕਰਕੇ ਏਰੀਏ ਨੇ ਜਿਵੇਂ ਬਰਾਰੀ ਹੋ ਗਿਆ ਵਾਰਡ, ਰਾਜਨਗਰ ਵਾਰਡ ਔਰ ਅਜੋਲੀ ਮੋੜ ਹੈ ਨਯਾਨੰਗੜ। ਉੱਥੇ ਕਾਫੀ ਮਾਤਰਾ ਦੇ ਵਿੱਚ ਪੰਜਾਬੀ, ਯੂਪੀ, ਹਰਿਆਣਾ ਕੀ ਕਹਿੰਦੇ ਆ ਬਿਹਾਰ ਵਗੈਰਾ ਹੋਰ ਨਾ ਰਾਜਾਂ ਤੋਂ ਵੀ ਪ੍ਰਵਾਸੀ ਪਰਿਵਾਰ ਔਰ ਲੇਬਰ ਮਿਸਤਰੀ ਵਗੈਰਾ ਰਹਿ ਰਹੇ ਨੇ। ਔਰ ਜਿੰਨੇ ਵੀ ਦੁਕਾਨ ਮਾਲਕ ਨੇ ਆਪਣਾ ਮਕਾਨਾਂ ਦੇ ਉਹ ਪ੍ਰਾਪਰਟੀ ਉਹਨਾਂ ਨੂੰ ਕਿਰਾਏ ਤੇ ਦੇਣ ਪਰੰਤੂ ਕਾਨੂੰਨ ਦੀ ਪਾਲਣਾ ਜ਼ਰੂਰ ਕਰਨ ਪੁਲਿਸ ਨੂੰ 100% ਸੂਚਿਤ ਕਰਨ ਔਰ ਇਹਦੇ ਸਬੰਧੀ ਆਪਾਂ ਫੋਰਸ ਲੈ ਕੇ ਇੱਕ ਚੈਕਿੰਗ ਵੀ ਜਿਹੜੀ ਉਹ ਜਲਦੀ ਕੀਤੀ ਜਾ ਰਹੀ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰ ਰਹੇ ਹਾਂ ਕਿ ਪ੍ਰਾਪਰ ਉਹਨਾਂ ਦੀ ਇਨਫੋਰਮੇਸ਼ਨ ਦੇਣ ਨਾ ਦੇਣ ਦੀ ਸੂਤ ਵਿੱਚ ਬਕਾਇਦਾ ਐਫਆਈਆਰ ਦਰਜ ਕੀਤੀਆਂ ਜਾਣਗੀਆਂ ਪਰਚੇ ਦਰਜ ਕੀਤੇ ਜਾਣਗੇ ਸਰ ਮੰਦਰ ਲਗਰ ਕੌਂਸਲ ਦੇ ਕਰੀਬ 145 ਦੇ ਕਰੀਬ ਸ਼ਕਤੀ ਦੇ ਵੀ ਕੈਮਰਾ ਉਹਦਾ ਕੰਟਰੋਲ ਉੱਤੇ ਆਣੇ ਵਿੱਚ ਆ ਉਹ ਕਿੰਨੇ ਚੱਲਦੇ ਕੈਮਰੇ ਉਹ 133 ਹੁਣੇ ਚੈੱਕ ਕਰਾਏ ਨੇ ਜੀ 133 ਕੈਮਰੇ ਨੇ 133 ਹੀ ਆਪਣਾ ਚੱਲਣ ਦੀ ਹਾਲਤ ਚ ਨੇ ਹੁਣੇ ਰਿਪੋਰਟ ਉਹਨਾਂ ਦੀ ਬਣਾ ਕੇ ਦੇਤੀ ਆਪਾਂ ਤੇ ਹੋਰ ਵੀ ਆਪਾਂ ਧਾਰਮਿਕ ਸਥਾਨਾਂ ਦਾ ਦੁਬਾਰਾ ਜ਼ਿਕਰ ਕਰ ਰਹੇ ਹਾਂ ਕਿ ਸ਼ਾਇਦ ਤੇ ਚੱਲ ਰਹੇ ਨੇ ਕੋਈ ਵੀ ਮੰਦਿਰ ਗੁਰਦੁਆਰਾ ਮਸਜਿਦ ਕੋਈ ਵੀ ਚਰਚ ਅਜਿਹਾ ਨਾ ਹੋਵੇ ਜਿੱਥੇ ਕੈਮਰਾ ਨਾ ਹੋਵੇ ਉਹ ਡੇਲੀ ਡਿਊਟੀ ਅਫਸਰ ਔਰ ਸਾਡਾ ਸੀਸੀਟੀਵੀ ਆਪਰੇਟਰ ਜਾ ਰਿਹਾ ਮੈਂ ਵੀ ਹਰੇਕ ਤੇ ਇਸ ਸਥਾਨ ਦਾ ਦੌਰਾ ਕਰ ਰਿਹਾ ਹਾਂ